ਮੋ ਕਹੋ ਦੇਖਿਆ ਕਿ ਅਸੀਂ ਜਾਂ ਜਾਂ ਤੇ ਕਿਰਪਾਣ ਵਾਲੇ ਦੇ ਮਗਰ ਜਿੱਥੋਂ ਔਰ ਮੈਡ ਜਿਹੜਾ ਹੁੰਦਾ ਗੱਡੀ ਦਾ ਇਹਨੂੰ ਅੱਗ ਲਾਗ ਜੇ ਵਿੱਚ ਉਧਦੇ ਨੇ ਭਵਾ ਕੇ ਗੱਡੀ ਖਲਾਰ ਕੇ ਦੇ ਵਿੱਚ ਸੁੱਟਿਆ ਆ। ਅਸੀਂ ਸ੍ਰੀ ਤੰਗਰ ਮਹਾਰਾਜ ਜੀ ਦਾ ਉਹ ਗੁਰਦੁਆਰਾ ਔਟਕਲੇ ਪੈਲੀ ਅਸੀਂ ਕਣਕ ਬੀਜੀ ਆਪ ਇਲਾਕੇ ਵਾਲਿਆਂ ਤੇ ਬਾਬਾ ਜੀ ਦੇ ਸੰਜੋਗ ਦੇ ਨਾਲ ਕਾਰਸ਼ਿਓ ਵਾਲਿਆਂ ਨੇ ਅੱਜ ਸਵੇਰੇ ਵੱਢਣੀ ਇੱਕ ਕਰਨ ਦਾਸ ਬਾਬਾ ਆ ਉਹ ਸ਼ਰਾਰਤ ਕਰ ਗਿਆ ਸਵੇਰੇ ਅੱਗ ਇਥੋਂ ਲਾ ਗਿਆ ਵਿੱਚ ਬਲੇੜ ਕੇ ਕਾਹੇ ਦੇ ਵਿੱਚ ਪਤਾ ਨਹੀਂ ਕਿ ਛੁੱਟ ਕੇ ਗਿਆ। ਮੌਕੇ ਤੇ ਸਾਡੇ ਬੰਦਿਆਂ ਨੇ ਦੇਖ ਲਿਆ ਜੀ ਇੱਕ ਬਹੁਤ ਦਰਖਾਸਤ ਆਈ ਹੈ ਜੀ ਬਾਬਾ ਸ਼੍ਰੀਚੰਦ ਜੀ ਦਾ ਗੁਰਦੁਆਰਾ ਸਾਹਿਬ ਹੈ ਅਦਰ ਫਤਕੜ ਟੂਨੀਆ ਰੋਡ ਉਹਨਾਂ ਨੇ ਕਿਹਾ ਵੀ ਸਾਡੀ ਕਿਸੇ ਬੰਦੇ ਨੇ ਸਾਡੀ ਸਾਨੂੰ ਅੱਗ ਲਾਈ ਹੈ ਤੇ ਪਰ ਉਹਨਾਂ ਬੰਦਾ ਅੱਖੀ ਤੇ ਨਹੀਂ ਵੇਖਿਆ ਵੀ ਬੰਦਾ ਕੌਣ ਹੈ ਇਹ ਉਹਨਾਂ ਨੇ ਦਰਖਾਸਤ ਦਿੱਤੀ ਉਹਦੀ ਕਰ ਰਹੇ ਸ਼ਾਨਪਿੰਡ ਕਰ ਰਹੇ ਕਿਸੇ ਸ਼ਰਾਰਤੀ ਅਨਸਰ ਵੱਲੋਂ ਬੇहद ਸ਼ਰਮਨਾਕ ਕਾਰੇ ਨੂੰ ਅੰਜਾਮ ਦਿੱਤਾ ਗਿਆ ਜਦੋਂ ਇਤਿਹਾਸਕ ਤਪਸਥਾਨ ਬਾਬਾ ਸ਼੍ਰੀਚੰਦ ਜੀ ਟਾਲੀ ਸਾਹਿਬ ਦੇ ਗੁਰਦੁਆਰਾ ਸਾਹਿਬ ਜੋ ਕਿ ਡੇਰਾ ਬਾਬਾ ਨਾਨਕ ਤੋਂ ਫਤਿਹਗੜ ਚੂੜੀਆਂ ਰੋਡ ਤੇ ਪਿੰਡ ਖੋਟੇਬੇੜ ਤੇ ਪਿੰਡ ਰੱਤਾ ਦੇ ਨੇੜੇ ਸਥਿਤ ਹੈ ਦੀ 8 ਏਕੜ ਖੜੀ ਫਸਲ ਨੂੰ ਕਿਸੇ ਸ਼ਰਾਰਤੀ ਅਨਸਰ ਵੱਲੋਂ ਅੱਗ ਦੇ ਹਵਾਲੇ ਕਰ ਦਿੱਤਾ ਗਿਆ ਪਰ ਨਿਯਮਤ ਇਹ ਰਹੀ ਕਿ ਇਸ ਰੋਡ ਤੋਂ ਗੁਜ਼ਰ ਰਿਹਾ ਇੱਕ ਕਿਸਾਨ ਵੱਲੋਂ ਉਸ ਸ਼ਰਾਰਤੀ ਅਨਸਰ ਨੂੰ ਅੱਗ ਲਾਉਂਦੇ ਵੇਖ ਲਿਆ ਤਾਂ ਉਸ ਵੱਲੋਂ ਤੁਰੰਤ ਇਸ ਦੀ ਜਾਣਕਾਰੀ ਗੁਰਦੁਆਰਾ ਦੇ ਪ੍ਰਬੰਧਕਾਂ ਨੂੰ ਦਿੱਤੀ ਤੇ ਪ੍ਰਬੰਧਕਾਂ ਵੱਲੋਂ ਸੰਗਤਾਂ ਦੇ ਨਾਲ ਅਤੇ ਆਸ-ਪਾਸ ਦੇ ਕਿਸਾਨਾਂ ਨੂੰ ਸੱਦਾ ਦੇ ਕੇ ਮੌਕੇ ਤੇ ਪਹੁੰਚ ਕੇ ਅੱਗ ਤੇ ਕਾਬੂ ਪਾ ਲਿਆ ਗਿਆ ਇਸ ਬੰਦੀ ਜਾਣਕਾਰੀ ਦਿੰਦਿਆਂ ਹੋਇਆ ਗੁਰਦੁਆਰਾ ਸਾਹਿਬ ਦੇ ਮੁੱਖ ਪ੍ਰਬੰਧਕ ਬਾਬਾ ਗੁਰਮੁਖ ਸਿੰਘ ਅਤੇ ਮੌਕੇ ਦੇ ਚਸ਼ਮਦੀਦ ਗੱਜਨ ਸਿੰਘ ਆਦ ਨੇ ਦੱਸਿਆ ਕਿ ਇੱਕ ਵਿਅਕਤੀ ਵੱਲੋਂ ਰੋਡ ਉੱਤੇ ਆਪਣੀ ਗੱਡੀ ਖੜਾ ਕੇ ਮੈਟ ਨੂੰ ਪਹਿਲਾਂ ਅੱਗ ਲਾਈ ਗਈ ਤੇ ਬਾਅਦ ਵਿੱਚ ਅੱਗ ਲੱਗਣ ਤੋਂ ਬਾਅਦ ਉਹ ਮੈਟ ਖੜੀ ਕਣਕ ਦੀ ਫਸਲ ਵਿੱਚ ਸੁੱਟ ਦਿੱਤਾ ਜਿਸ ਤੋਂ ਬਾਅਦ ਕਣਕ ਦੀ ਫਸਲ ਨੂੰ ਅੱਗ ਨੇ ਪਕੜ ਲਿਆ ਤੇ ਦੇਖਦੇ ਆ ਹੀ ਦੇਖਦੇ ਆ ਭੰਬੜ ਮਚ ਗਏ ਤੇ ਆਪਣੀ ਗੱਡੀ ਲੈ ਕੇ ਉਹ ਵਿਅਕਤੀ ਫਰਾਰ ਹੋ ਗਿਆ ਇਸ ਦੀ ਸੂਚਨਾ ਮਿਲਦਿਆਂ ਹੀ ਆਸ-ਪਾਸ ਦੇ ਕਿਸਾਨਾਂ ਨੇ ਅਤੇ ਗੁਰਦੁਆਰਾ ਦੇ ਪ੍ਰਬੰਧਕ ਬਾਬਾ ਗੁਰਮukh ਸਿੰਘ ਵੱਲੋਂ ਆਗ ਤੇ ਕਾਬੂ ਪਾਇਆ ਗਿਆ ਤੇ ਕਾਫੀ ਮੁਸ਼ਕਲ ਕਰਨ ਤੋਂ ਬਾਅਦ ਆਸ-ਪਾਸ ਦੀ ਖੜੀ ਫਸਲ ਨੂੰ ਵੀ ਬਚਾ ਲਿਆ ਗਿਆ ਪਰ ਗੁਰਦਰਾ ਸਾਹਿਬ ਦੀ ਕਣਕ ਦੀ ਫਸਲ ਸੜ ਕੇ ਸੁਆਹ ਗੁਰਦਰਾ ਸਾਹਿਬ ਦੇ ਬਤਨ ਹੈਗੇ ਮੁੱਖ ਸੇਵਾਦਾਰ ਜੀ ਹਾਂ ਜੀ ਹਾਂ ਜੀ ਕੀ ਨਾਮ ਤੁਹਾਡਾ ਗੁਰਮukh ਸਿੰਘ ਇਹ ਜਿਹੜੀ ਅੱਗ ਲੱਗਦੀ ਘਟਨਾ ਇਹ ਕੀ ਹੈਗੀ ਇਹ ਆਏ ਹੈ ਨਾ ਦਰਵਾਜ਼ੇ ਬੈਠੇ ਸੀ ਤੇ ਜਦੋਂ ਪਤਾ ਲੱਗਿਆ ਇਹ ਕਰਨ ਦਾਸ ਆਇਆ ਤਾਂ ਅਗਲਾ ਆ ਕੇ ਤਾਂ ਕੰਮ ਜੇ ਬੈਸਟ ਗਿਆ ਤੇ ਕੀ ਉਹ ਤੇ ਰੰਜੇ ਸਖ ਹੈਗੀ ਕੋਈ ਤੁਹਾਡੇ ਨਾਲ ਕੋਈ ਕਾਦੀ ਲੱਗ ਡਾਕ ਰੱਖਦਾ ਵੀ ਜਿੱਦੀ ਕਰਕੇ ਉਹ ਅਗਲਾ ਉਹ ਮਹਾਰਾਜ ਨੂੰ ਪਤਾ ਕੀ ਤੇ ਤੁਸੀਂ ਇਹ ਤਾਂ ਸਪੰਨ ਪੁਲਿਸ ਨੂੰ ਸੂਚਿਤ ਕਰ ਦਿੱਤਾ ਆਮ ਪੁਲਿਸ ਵਾਲੇ ਵੀ ਆਏ ਸੀ ਤਾਂ ਮੌਕਾ ਦੇ ਕੇ ਚੱਲ ਗਏ ਕੀ ਮੰਗ ਕਰਦੇ ਆਪਾਂ ਨੂੰ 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 ਸਜ਼ਾ ਦਾ ਸਜ਼ਾ ਮਿਲਣੀ ਚਾਹੀਦੀ ਜਾਂ ਫਰਿਆ ਜਾਵੇ ਜੀਬਿੰਦਰਪੁਰ ਪਰਚਾਉਣਾ ਚਾਹੀਦਾ ਜਿੰਮੇਵਾਰਾਂ ਦਾ ਨੁਕਸਾਨ ਹੋਇਆ ਨਾ ਇਹ ਆ ਜੇ ਵੀ ਕਿੰਨਾ ਨਹੀਂ ਤਾਂ ਹਜ਼ਾਰਾਂ ਕਿਲਾ ਸਰ ਜਾਣਾ ਹੈ ਸਾਡੇ ਦਰਬਾਰ ਦੀ ਕਿੰਨੀ ਪਹਿਲੀ ਇਹ ਸੱਤ ਕਿਲੇ ਪਹਿਲੀ ਹੈ ਠੀਕ ਹੈ ਜੋ ਮੰਨ ਲੋ ਤੀ ਇਹ ਅੱਗੇ ਕਰੀ ਫੱਲ ਦੀ ਜੋਰ ਫੱਡ ਲੈਂਦੀ ਤੇ ਫਿਰ ਤੋਂ ਤਕਰੀਬਨ ਸਾਰੀ ਜਿਹੜੀਆਂ ਜੋੜੀਆਂ ਤੱਕ ਜਾਣਾ ਹੈ ਰਾਤਾਂ ਬਦਾਲ ਸਾਰੇ ਗਾਂ ਫੈਲ ਜਾਣਾ ਹੈ ਇਹ ਕੀ ਮੌਕਾ ਕੀ ਵਖਿਆ ਤੁਸੀਂ ਨਹੀਂ ਮੌਕਾ ਇਹੋ ਵਖਿਆ ਕਿ ਅਸੀਂ ਜਾਂ ਜਾਂ ਤੇ ਕਰਪਾਣ ਵਾਲੇ ਦੇ ਮਗਰ ਥੋ ਔਰ ਮਿਆਰ ਜਿਹੜਾ ਹੁੰਦਾ ਗੱਡੀ ਦਾ ਇਹਨੂੰ ਅੱਗ ਲਾ ਕੇ ਦੇ ਵਿੱਚ ਉਹਦੇ ਨੇ ਭਵਾ ਕੇ ਗੱਡੀ ਖਲਾਰ ਕੇ ਦੇ ਵਿੱਚ ਸੁੱਟਿਆ ਆ ਕੌਣ ਹੈ ਉਹ ਜਿਹਨੇ ਸੁੱਟਿਆ ਇਹ ਬਾਬਾ ਟਿਕਾ ਟਕਾ ਆਂਦੇ ਅਸੀਂ ਤੇ ਮੈ ਜਾਣਦਾ ਨਹੀਂ ਕੌਣ ਇਹ ਕਰਮਦਾਸ ਹੈ ਤੇ ਇਹਨੇ ਦੇ ਆ ਬਾਬਿਆਂ ਦੀ ਕਣਕ ਤੇ ਕਿਤੇ ਗਈ ਸਾਡੇ ਮੁਲ ਮੁਲਖ ਲੂਦਣ ਲੱਗਾ ਜੇ ਇਥੇ ਮੌਕੇ ਤੇ ਹੁੰਦੇ ਤੇ ਇਹਨੇ ਤੀਲੀ ਇਹਨੂੰ ਅੱਗ ਨੂੰ ਇਹਨੂੰ ਲਾ ਕੇ ਮੈਡ ਨੂੰ ਤੇ ਉੱਥੋਂ ਗੱਡੀ ਜੋਂ ਇੱਥੇ ਆਣ ਕੇ ਪਵਾ ਕੇ ਵਿੱਚ ਮਾਰਿਆ ਤੇ ਅਸੀਂ ਦਵਾਈ ਦੇਣ ਦਾ ਮੈਂ ਇਥੇ ਵਾਰਾਜ ਦੀ ਕਿਰਪਾ ਨਾਲ ਬਾਬੇ ਸ੍ਰੀ ਚੰਦ ਹੈਗੀ ਤੇ ਦੁਨੀਆਂ ਨੇ ਪੈ ਕੇ ਅੱਗ ਬੁਝਾਈ ਨਹੀਂ ਤੇ ਬਹੁਤ ਜ਼ਿਆਦਾ ਕਣਕ ਲੁੱਸਣੀ ਤੇ ਸਾਡੀ ਤੇ ਮੰਗੇ ਹੋ ਕੇ ਇਹਨੂੰ ਸਜ਼ਾ ਚਾਹੀਦੀ ਹੈ ਬਹੁਤ ਵੱਡੀ ਤੇ ਜਿੰਨਾ ਚਿਰ ਇਧਰ ਕਣਕ ਦਾ ਨੁਕਸਾਨ ਹੋਏ ਜੁਮੇਵਾਰ ਇਹ ਹੋਏਗਾ ਕੋਈ ਵੀ ਨੁਕਸਾਨ ਹੋਏ ਤੇ ਕੋ ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕੀਤੀ ਹੁੰਦਕ ਕੀਤੀ ਆਈ ਪੁਲਿਸ ਵੀ ਉਹ ਆ ਕੇ ਗਏ ਆ ਕਿ ਪ੍ਰਚਾਰਾ ਉਹ ਕਰੋ ਆ ਕਰੋ ਸਾਡਾ ਦੇ ਕਰ ਚੱਲਿਆ ਕੰਮ ਹੀ ਪਰਚਾ ਪੁਰਚਾ ਤੇ ਕਾਦਾ ਦੇਣਾ ਹੀ ਅਸੀਂ ਤੈਨੂੰ ਆਨੇ ਹੈ ਕਿ ਜੇ ਕਾਬੂ ਆ ਜਾਂਦਾ ਤਾਂ ਅਸੀਂ ਅੱਜ ਇਹਨੂੰ ਸੋਦਾ ਲਾਉਣਾ ਤੇ ਅਸੀਂ ਤੇ ਦੁਨੀਆ ਬਹੁਤ ਬਾਬਿਆਂ ਦੀ ਜੇ ਤਰ੍ਹਾਂ ਕੋਈ ਵੀ ਗੱਲ ਵਾਰ ਵੰਡਵੇ ਆ ਰਹੀ ਤੇ ਬਹਿ ਕੇ ਕਰ ਸਕਦਾ ਇਹ ਥੋੜਾ ਹੁਣ ਇਆਂ ਚਿਰ ਦੀ ਫਸਲਾਂ ਪਾਲਣ ਦੇ ਦੇ ਅੱਗ ਲਾ ਕੇ ਲੂ ਕੇ ਚੱਲ ਚਲੇ ਆਈ ਇਹਨੂੰ ਸਜ਼ਾ ਚਾਹੀਦੀ ਹੈ ਪੂਰੀ ਪੂਰੀ ਜਿੰਨੀ ਸਜ਼ਾ ਮਿਲੇ ਜਿਹੜੀ ਇੱਥੇ ਅੱਗ ਲੱਗਣ ਦੀ ਘਟਨਾ ਹੋਈ ਇਹ ਕੀ ਘਟਨਾ ਕੀ ਹੈ ਜੀ ਇਹ ਜੀ ਦਰਬਾਰ ਬਾਬਾ ਸ੍ਰੀ ਚੰਦਰ ਬਾਬਾ ਭਗਵਾਨ ਬਾਬਾ ਸ੍ਰੀ ਚੰਦਰ ਮਹਾਰਾਜੀ ਦਾ ਇੱਥੇ ਗੁਰਦੁਆਰਾ ਅਟਕਲੇ ਪੜੀ ਅਸੀਂ ਕਣਕ ਬੀਜੀ ਆਪ ਇਲਾਕੇ ਵਾਲਿਆਂ ਤੇ ਬਾਬਾ ਜੀ ਦੇ ਸੰਜੋਗ ਦੇ ਨਾਲ ਕਾਰਸਿਓ ਵਾਲਿਆਂ ਨੇ ਅੱਜ ਸਵੇਰੇ ਵੱਢਣੀ ਇੱਕ ਕਰਨ ਦਾਸ ਬਾਬਾ ਆ ਉਹ ਸ਼ਰਾਰਤ ਕਰ ਗਿਆ ਸਵੇਰੇ ਅੱਗ ਇੱਥੋਂ ਲਾ ਗਿਆ ਵਿੱਚ ਬਲੇੜ ਕੇ ਕਾਹੇ ਵਿੱਚ ਪਤਾ ਨਹੀਂ ਕਿ ਸੁੱਟ ਕੇ ਪਿਆ ਮੌਕੇ ਤੇ ਸਾਡੇ ਬੰਦਿਆਂ ਨੇ ਦੇਖ ਲਿਆ ਕੀ ਨਾ ਹੈ ਆਪਣੇ ਗੱਜੂ ਦਾ ਬਾਬਾ ਨੇ ਕਣਕ ਨੂੰ ਅੱਗ ਲਗੰਦਾ ਮੈਟਰ ਟਾੜੇ ਕੋਈ ਹੈਗਾ ਕੀ ਹੈ ਮਾਮਲਾ ਕੀ ਹੈ ਜੀ ਹਾਂਜੀ ਇੱਕ ਦਰਖਾਸਤ ਆਈ ਹੈ ਜੀ ਬਾਬਾ ਸ਼੍ਰੀਚੰਦ ਜੀ ਦਾ ਗੁਰਦੁਆਰਾ ਸਾਹਿਬ ਹੈ ਅਦਰ ਫਤਕੜ ਚੂਨੀਆ ਰੋਡ ਤੇ ਉਹਨਾਂ ਨੇ ਕਿਹਾ ਵੀ ਸਾਡੀ ਕਿਸੇ ਬੰਦੇ ਨੇ ਸਾਡੀ ਕਣਕ ਨੂੰ ਅੱਗ ਲਾਈ ਹੈ ਤੇ ਪਰ ਉਹਨਾਂ ਬੰਦਾ ਅੱਖੀ ਤੇ ਨਹੀਂ ਵੇਖਿਆ ਵੀ ਬੰਦਾ ਕੌਣ ਹੈ ਤੇ ਉਹਨਾਂ ਨੇ ਦਰਖਾਸਤ ਦਿੱਤੀ ਉਹਦੀ ਕਾਰਵਾਈ ਸ਼ਾਨਬਿੰਦ ਕਰ ਰਹੇ ਆ ਜਿਹੜਾ ਵੀ ਦੋਸ਼ੀ ਹੋਏਗਾ ਪਰਚਾ ਦਿੱਤਾ ਜਾਊਗਾ ਜੋ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਮੌਕਾ ਦੇਖਿਆ ਮੌਕਾ ਮੌਕਾ ਵੇਖਿਆ ਥੋੜੀ ਜੀ ਕਣਕ ਦਾ ਕਮਰਲਾ ਛੜੀ ਬਚਾਅ ਹੋ ਗਿਆ ਨਹੀਂ ਤੇ ਨੁਕਸਾਨ ਕੁਝ ਵੀ ਹੋ ਸਕਦਾ ਸੀ ਲੋਕਾਂ ਨੇ ਛੇਤੀ ਛੇਤੀ ਜਾ ਕੇ ਬਚਾ ਦਿੱਤੀ ਬੜੀ ਲੋਕਾਂ ਦੀ ਮਿਹਰਬਾਨੀ ਪਬਲਿਕ ਦੀ ਸਹਾਇਤਾ ਦੇ ਤਾਕ ਬਜਾਉਣ ਤੇ